ਫਿਸ ਕਰਕੇ ਬਹੁਤ ਅਪਡੇਟ ਕਰਨਾ ਦਸਤਾ ਮੈਂ ਕਾਫੀ ਬਰੇ ਸੀਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਹਾਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਦੌਰੇ ਸਸ ਵੀ ਉਹ ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਪਰ ਉਹ ਜੁਗਨੂ ਜੀ ਪਾਈਆਂ ਹੋਈਆਂ ਸਾਰੀਆਂ ਪ੍ਰੋਪਰ ਸਟਾਰ ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕੋਲ ਹੈ ਉਹ ਵਰਤਿੰਦੇ ਸੀ ਘੱਟ ਪਾਉਂਦੇ ਸੀ ਜਿਹੜੀ ਹੌਲਦਾਰ ਵਾਲੀ ਪੱਗ ਹੈ ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਨਦਾ ਸੀ ਸਪੈਸ਼ਲੀ ਮਹਾਲੀ ਤੋਂ ਦੋ ਬੰਦੇ ਜਿਹਨੇ ਜਿਹੜੇ ਪੱਗ ਬੰਨਦੇ ਉਹਨੇ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਚੱਲਣ ਵਾਲੀ ਜਿਹੜੀ ਪੱਗ ਹੈ ਹੌਲਦਾਰ ਉਹਨੂੰ ਜਦੋਂ ਦਲੇਸ਼ਾਂ 'ਚ ਲੈ ਕੇ ਜਾਣਾ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਉਸੇ ਹੈਂਡ ਬੈਗ 'ਚ ਰੱਖਦੇ ਸੀ ਕਿਉਂਕਿ ਇੱਕ ਵਾਰੀ ਟੈਗ ਹੀ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ ਕੁਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ ਇਕਲੌਥੀ ਪੁਲਿਸ ਹੈ ਜਿਹੜੀ ਨਹਿਰ ਚਨਾਉਂਦੇ ਬੰਦੇ ਨੂੰ ਵੀ ਕਹਿੰਦੇ ਆ ਓਏ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ ਤੇਰੀ ਤਲਾਸ਼ੀ ਲੈਣੀ ਹੈ ਕੀ ਬੋਲੀ ਕੱਪੜੇ ਤਾਂ ਬਾਹਰ ਪਹਿਐ ਤਲਾਸ਼ੀ ਉੱਥੇ ਲੈ ਲਓ ਬਾਹਰ ਨਿਕਲ ਕੇ ਕੱਪੜੇ ਪਾ ਫਿਰ ਤਲਾਸ਼ੀ ਲਵਾਂਗੇ ਸੋ ਮਿਲਦਾ ਵੀ ਸਾਨੂੰ ਸਮਾਨ ਨੂੰ ਉਹਨਾਂ ਕੀ ਹੁੰਦਾ ਸੀ ਨਾਲੇ ਆਪ ਵੀ ਦਾਦੇ ਹੁੰਦੇ ਸੀ ਇਦਾਂ ਵੀ ਇਦਾਂ ਇਦਾਂ ਦਾ ਖੈਰ ਹੱਸਣ ਖੇਟਣ ਮਨ ਕਾ ਚੋ ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ ਹੱਸਦੇ ਹੱਸਦੇ ਕੱਟ ਜਾਏ ਰਸਤੇ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਕਰਦੀ ਹੈ ਔਰ ਗੁਰੂਆਂ ਦਾ ਅਸ਼ੀਰਵਾਦ ਹੈ ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ-ਕਿਹੜੇ ਅਫਸਰ ਸੀ ਕਿਹੜੇ-ਕਿਹੜੇ ਕਿਹੜੀ-ਕਿਹੜੀ ਚੌਕਸੀ ਸੀ ਉਹ ਤੁਹਾਡਾ ਨਾਮ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਨਾ ਇਹ ਉਹਨਾਂ ਦੀ ਬੈਕਅੱਪ ਟੀਮ ਸੀ